ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਅਗਰਸੈਨ ਦੀ ਪ੍ਰਤਿਮਾ ਦੇ ਕੋਲ, ਜਿਹੜਾ ਸਮਾਣਾ ਦੇ ਵਿੱਚ ਇੱਕ ਯੈਸ ਬੈਂਕ ਹੈ, ਜਿਸ ਦੇ ਵਿੱਚ ਅਚਾਨਕ ਜਿਹੜੀ ਹੈ ਅੱਗ ਲੱਗਣ ਦਾ ਕਾਰਨ ਜਿਹੜਾ ਹਾਲੇ ਤੱਕ ਨਹੀਂ ਸਮਝ ਆ ਰਿਹਾ, ਪਰ ਜਿਹੜਾ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਬਚੋ ਰਿਹਾ ਹੈ। ਪਰ ਲਗਾਤਾਰ ਜਿਹੜਾ ਬੈਂਕ ਦੇ ਵਿੱਚ ਜਿੰਨੇ ਵੀ ਕੰਮਕਾਰ ਨੇ, ਉਹ ਸਾਰੇ ਠੱਪ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਬੈਂਕ ਦੇ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਇੱਕ ਸਾਈਡ ਤੇ ਖੜ ਕੇ ਜਿਹੜਾ ਹੁਣ ਫਾਇਰ ਬ੍ਰਿਗੇਡ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ। ਲਗਾਤਾਰ ਦੱਸਿਆ ਕਿ ਜਾ ਰਿਹਾ ਕਿ ਜਿਹੜੇ ਇਹਨਾਂ ਕੋਲੇ ਅੱਗ ਬੁਝਾਊ ਯੰਤਰ ਨੇ, ਉਹਨਾਂ ਦੇ ਨਾਲ ਜਿਹੜਾ ਅੱਗ ਨੂੰ ਕਾਬੂ ਜ਼ਰੂਰ ਪਾ ਲਿਆ ਗਿਆ, ਪਰ ਲਗਾਤਾਰ ਜਿਹੜੇ ਤਸਵੀਰਾਂ ਨੇ, ਇਸ ਦੇ ਵਿੱਚੋਂ ਜਿਹੜਾ ਅੱਗ ਦਾ ਸਰਕਟ ਹੋਣ ਦਾ ਕਾਰਨ ਦੱਸਿਆ ਜਾ ਰਿਹਾ, ਪਰ ਸ਼ੁਕਰ ਹੈ ਕਿ ਜਿਹੜਾ ਹਾਲੇ ਕਿਸੇ ਵੀ ਜਾਨੀ ਮਾਨੀ ਨੁਕਸਾਨ ਤੋਂ ਬਚੋ ਹੋਇਆ ਹੈ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਕੋਈ ਜਿਹੜੀ ਤਾਰ ਹੈ ਸਰਕਟ ਹੋਈ ਹੈ। ਸੋ ਤਸਵੀਰਾਂ ਦੇਖ ਸਕਦੇ ਹੋ ਜਿੰਨੇ ਵੀ ਬੈਂਕ ਦੇ ਮੁਲਾਜ਼ਮ ਨੇ ਕਿ ਜਿਹੜੇ ਇੱਕ ਸਾਈਡ ਤੇ ਹੋ ਕੇ ਖੜ ਕੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਜਿਹੜੀ ਪ੍ਰੋਬਲਮ ਹੈ ਸੋਲਵ ਹੋ ਸਕਦੀ ਹੈ। ਤਸਵੀਰਾਂ ਲਗਾਤਾਰ ਜਿਹੜੀਆਂ ਨੇ ਸਮਾਣਾ ਦੇ ਯੈਸ ਬੈਂਕ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਮੈਨੇਜਰ ਜਿਹੜੇ ਨੇ, ਦੱਸਿਆ ਜਾ ਰਿਹਾ ਕਿ ਅੱਜ ਲੀਵ ਤੇ ਨੇ, ਛੁੱਟੀ ਤੇ ਨੇ। ਸੋ ਹੋਰ ਜਿਹੜੇ ਉਰੇ ਗੱਲਬਾਤ ਕਰਾਂਗੇ ਜਿਹੜੇ ਬੈਂਕ ਦੇ ਮੁਲਾਜ਼ਮ ਨੇ। ਸੋ ਇਹ ਤਸਵੀਰਾਂ ਨੇ, ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਪਹੁੰਚੇ ਨੇ, ਪਰ ਜਿਹੜਾ ਅੱਗ ਦੇ ਉੱਤੇ ਜਿਹੜਾ ਬੈਂਕ ਦੇ ਮੁਲਾਜ਼ਮਾਂ ਵੱਲੋਂ ਅੱਗ ਬੁਝਾਊ ਯੰਤਰ ਦੇ ਨਾਲ ਅੱਗ ਨੂੰ ਕਾਬੂ ਪਾ ਲਿਆ ਗਿਆ, ਪਰ ਫਾਇਰ ਬ੍ਰਿਗੇਡ ਜਿਹੜਾ ਆਪਣਾ ਕੰਮ ਕਰਨ ਦੇ ਲਈ ਪਹੁੰਚੀ ਸੀ, ਪਰ ਅੱਗ ਨੂੰ ਜਿਹੜਾ ਮੌਕੇ ਤੇ ਹੀ ਜਿਹੜਾ ਸਾਂਭ ਲਿਆ ਗਿਆ। ਤਸਵੀਰਾਂ ਆ ਰਹੀਆਂ ਸਮਾਣਾ ਦੇ ਯੈਸ ਬੈਂਕ ਦੇ ਬਾਹਰ ਦੀਆਂ, ਸੋ ਦੇਖ ਸਕਦੇ ਹੋ ਤਸਵੀਰਾਂ ਨੇ। ਹਾਂਜੀ ਮੈਡਮ, ਤੁਹਾਡਾ ਕੀ ਨਾਮ ਹੈ?
ਸਰਸਵਤੀ।
ਸਰਸਵਤੀ। ਓਕੇ ਮੈਡਮ, ਇਹ ਕਿਸ ਤਰੀਕੇ ਨਾਲ ਪ੍ਰੋਬਲਮ ਆਈ ਹੈ? ਤੁਸੀਂ ਜਿਸ ਟਾਈਮ ਕੰਮ ਕਾਰ ਕਰ ਰਹੇ ਸੀ ਪਹਿਲਾਂ?
ਹਾਂਜੀ ਸਰ, ਮੈਂ ਐਕਚੁਅਲੀ ਸਾਰੇ ਇੰਪਲੋਇਜ਼ ਕੰਮ ਕਰ ਰਹੇ ਸੀ ਔਰ ਅਚਾਨਕ ਜੀ ਨਾ ਥੋੜ੍ਹੀ ਜਿਹੀ ਜਲਨ ਦੀ ਫਰੈਗਰੈਂਸ ਆਈ, ਤਾਂ ਅਸੀਂ ਬਾਹਰ ਨੂੰ ਆਏ ਤਾਂ ਅਸੀਂ ਸਰਵਰ ਰੂਮ ਓਪਨ ਕੀਤਾ ਤਾਂ ਉਹਦੇ ਵਿੱਚ ਥੋੜ੍ਹਾ ਅੱਗ ਦਾ ਥੋੜ੍ਹਾ ਸਾ ਲੱਗਿਆ ਸਿਚੁਏਸ਼ਨ।
ਹੂੰ ਓਕੇ ਹੈਲੋ।
ਆਫਟਰ then ਅਸੀਂ ਆਪਣਾ ਜੋ ਵੀ ਹੈ ਫਾਇਰ ਬ੍ਰਿਗੇਡ ਦਾ ਉਹ ਆਪਣਾ ਸੋਰਟ ਆਊਟ ਕੀਤਾ।
ਓਕੇ, ਤੇ ਹੁਣ ਫਾਇਰ ਬ੍ਰਿਗੇਡ ਦੇ ਕੋਈ ਮੁਲਾਜ਼ਮ ਵਗੈਰਾ ਪਹੁੰਚੇ ਨੇ?
ਹਾਂ ਹਾਂ ਉਹਨਾਂ ਨੇ ਸਰ ਟਾਈਮਲੀ ਰਿਸਪੋਂਸ ਕੀਤਾ। ਉਹਨਾਂ ਨੂੰ ਦੋ ਵਾਰ ਫੋਨ ਵੀ ਕੀਤਾ ਕਿ ਕਿਵੇਂ ਸਿਚੁਏਸ਼ਨ ਹੈ, ਅਤੇ ਹੁਣ ਉਹ ਪਹੁੰਚਦੇ ਪਹੁੰਚਣ ਵਾਲੇ ਹੀ ਨੇ।
ਹੂੰ ਠੀਕ। ਸੋ ਦੇਖ ਸਕਦੇ ਹੋ ਜਿਹੜੇ ਯੈਸ ਬੈਂਕ ਦੇ ਮੁਲਾਜ਼ਮ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਕੋਈ ਆਪਣਾ ਕੰਮਕਾਰ ਕਰ ਰਹੇ ਸੀ, ਸਾਨੂੰ ਜਿਹੜੀ ਕੋਈ ਹਲਕੀ ਜਿਹੀ ਜਿਹੜੀ ਫਰੈਗਨੈਂਸ ਆਈ ਹੈ ਵੀ ਕਿਸੇ ਚੀਜ਼ ਦੀ ਕੋਈ ਜਲ ਰਹੀ ਹੈ। ਜਦੋਂ ਇਹਨਾਂ ਨੇ ਜਾ ਕੇ ਜਿਹੜਾ ਜਿੱਥੇ ਸੀਪੀਓ ਵਗੈਰਾ ਰੱਖਿਆ ਹੁੰਦਾ, ਉੱਥੇ ਦੇਖਿਆ ਕਿ ਜਿਹੜਾ ਬਿਜਲੀ ਦਾ ਸਰਕਟ ਹੈ ਉਹ ਹੋ ਚੁੱਕਿਆ ਸੀ। ਲਗਾਤਾਰ ਜਿਹੜੀਆਂ ਤਸਵੀਰਾਂ ਨੇ, ਬੈਂਕ ਦੇ ਵਿੱਚ ਕੰਮਕਾਰ ਸਾਰਾ ਬੰਦ ਹੋ ਚੁੱਕਿਆ ਤੇ ਲੋਕ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਇਸ ਚੀਜ਼ ਦੇ ਵਿੱਚ ਜਿਹੜਾ ਮੁਸ਼ਕਲ ਪਾ ਰਹੇ ਨੇ।
ਸੁਖਚੈਨ ਸਿੰਘ ਜੀ, ਸਮਾਣਾ ਫਾਇਰ ਬ੍ਰਿਗੇਡ ਤੋਂ। ਯੈਸ ਬੈਂਕ ਤੋਂ ਸਾਨੂੰ ਫੋਨ ਆਇਆ ਸੀ ਵੀ ਇੱਥੇ ਕੰਟਰੋਲ ਰੂਮ 'ਚ ਅੱਗ ਲੱਗੀ ਹੈ ਅਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਫਿਲਹਾਲ ਕੰਟਰੋਲ ਹੈ ਜੀ ਅੱਗ।
ਤੇ ਕੋਈ ਜਾਨੀ ਮਾਨੀ ਨੁਕਸਾਨ ਤੋਂ ਬਚਾਓ ਰਿਹਾ ਹੈ?
ਨਹੀਂ, ਫਿਲਹਾਲ ਤਾਂ ਜਾਨੀ ਕੋਈ ਨੁਕਸਾਨ ਨਹੀਂ। ਅੰਦਰ ਕੰਟਰੋਲ ਰੂਮ 'ਚ ਜਿਹੜੀ ਇਹਨਾਂ ਦੀ ਵਾਇਰਿੰਗ ਹੈ, ਉਸ ਜਗ੍ਹਾ 'ਤੇ ਅੱਗ ਸੀ। ਕੋਈ ਸ਼ੋਰਟ ਸਰਕਟ ਜਾਂ ਗਰਮੀ ਕਾਰਨ ਹੀ ਜੋ ਹੋਇਆ।
ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.